ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਤਾਜੀ ਸੂਈ ਝੋਟੀ ਸੇਲ ਲਈ ਲੈ ਕੇ ਆਏ ਆਂਗੇ। ਟੌਪ ਬਰੀਡ ਆ ਗਈ ਬਾਈ, ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਆਪਣੇ ਘਰੇਲੂ ਪਸ਼ੂਆਂ ਚੋਂ ਇਹ ਝੋਟੀ ਸੇਲ ਕਰ ਰਹੇ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੁਹਾਨੂੰ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਕਰਦੇ ਆਪਾਂ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ ਜੀ?
ਹਾਂਜੀ ਹਾਂਜੀ ਵਧੀਆ।
ਨਾਮ ਤੇ ਬਾਈ ਜੀ ਆਪਣਾ ਐਡਰੈਸ ਬੋਲ ਦਿਓ।
ਨਾਮ ਹੈ ਜਗਜੀਤ ਸਿੰਘ ਜੀ।
ਹੂੰ
ਐਡਰੈਸ ਹੈ ਕਲਿਆਣ ਦੇ ਕੋਠੇ, ਗੋਬਿੰਦ ਨਗਰ ਦੇ ਕੋਠੇ, ਕਲਿਆਣ ਸੁੱਖੇ 'ਚ ਹੀ ਆ ਜਾਂਦੇ ਆ।
ਠੀਕ ਆ, ਪਿੰਡ ਕਲਿਆਣ ਸੁੱਖਾ।
ਹਾਂਜੀ।
ਤੇ ਜ਼ਿਲ੍ਹਾ ਬਾਈ ਆਪਾਂ ਨੂੰ ਕਿਹੜਾ ਪੈਂਦਾ?
ਜ਼ਿਲ੍ਹਾ ਬਠਿੰਡਾ ਜੀ।
ਤਹਿਸੀਲ ਫੂਲ।
ਹਾਂਜੀ।
ਤੇ ਨੇੜੇ ਦੇ ਪਿੰਡ ਬਾਈ ਆਪਾਂ ਨੂੰ ਹੋਰ ਕਿਹੜੇ ਰਹਿ ਜਾਂਦੇ ਇੱਧਰੋਂ?
ਇੱਧਰ ਨਿਉਰ, ਮਲੂਕਾ, ਰਮਾਨ ਰਮਾਣਾ, ਕੋਠਾ ਗੁਰੂ।
ਹੂੰ ਕੋਠਾ ਗੁਰੂ ਹੈ ਨਾ, ਕੋਠਾ ਗੁਰੂ, ਰਮਾਣਾ, ਭਗਤਾ ਭਾਈ ਬਾਈ ਇਹ ਪਿੰਡ ਬਾਈ ਨੂੰ ਨੇੜੇ ਤੇ ਰਹਿ ਜਾਂਦੇ ਹੈਗੇ। ਤੇ ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਚੁਰਾਸੀ ਦੋ ਸੱਤਰ ਛੱਬੀ ਅੱਠ ਸੌ ਅਠੱਤੀ।
ਹੂੰ ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਬਾਈ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਇਹ ਆਪਾਂ ਝੋਟੀ ਦੇਖ ਰਹੇ ਆ, ਸਭ ਤੋਂ ਪਹਿਲਾਂ ਆਪਣੇ ਘਰ ਦੀ ਹੋਈ ਹੈ ਬਾਈ?
ਹਾਂਜੀ ਹਾਂਜੀ, ਘਰ ਦੀ ਹੈ।
ਕਿਹੜਾ ਸੂਆ ਬਾਈ ਇਹ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ। ਤੇ ਕਿੰਨਾ ਟਾਈਮ ਹੋ ਗਿਆ ਇਹਨੂੰ ਬਾਈ ਸੂਈ ਨੂੰ?
ਬਸ ਜੀ ਮਹੀਨੇ ਤੋਂ ਘੱਟ ਆ, ਉਹ ਸੱਜਰ ਪੱਚੀ ਕੁ ਦਿਨ ਲਾ ਲਓ ਤੁਸੀਂ।
ਠੀਕ ਆ, ਪੱਚੀ ਕੁ ਦਿਨ ਬਾਈ ਕਹਿੰਦੇ ਹੋ ਗਏ ਨੂੰ ਬਾਈ ਸੂਈ ਨੂੰ ਕਰਮ ਵਾਲੀ ਨੂੰ।
ਹਾਂ ਹੂੰ
ਤੇ ਬੱਚਾ ਇਹਦੇ ਮਗਰ ਬਾਈ ਕੀ ਆ?
ਵੀ ਕੱਟਾ ਜੀ।
ਬੱਚਾ ਇਹਦੇ ਮਗਰ ਕੱਟਾ ਗਿਆ। ਕੱਟਾ ਬਹੁਤ ਚੰਗਾ ਹੈ ਨਾ।
ਹਾਂਜੀ, ਕੱਟਾ ਸੋਹਣਾ।
ਹੂੰ ਸਹੀ ਗੱਲ ਆ, ਬੱਚਾ ਇਹਦੇ ਮਗਰ ਆ ਗਿਆ ਬਾਈ ਕੱਟਾ। ਤੇ ਬਾਈ ਕਿੰਨਾ ਕੁ ਦੁੱਧ ਇਹਦੇ ਥੱਲੇ ਰੈਡੀ ਆ ਹੁਣ?
ਇਸ ਟਾਈਮ ਦਸ ਲੀਟਰ ਤੋਂ ਉੱਪਰ ਉੱਪਰ ਹੈ, ਦਸ ਕੋਈ ਮੰਨ ਕੇ ਦਸ ਤੋਂ ਬਾਹਰ ਹੀ ਹੈ ਦੁੱਧ ਜੀ।
ਠੀਕ ਆ, ਜੇ ਕੋਈ ਵੀਰ ਦੋ ਟਾਈਮ ਜਾਂ ਤਿੰਨ ਟਾਈਮ ਆਪਦੀ ਚਵਾਈ ਕਰਨੀ।
ਹੂੰ ਜਿੰਨਾ ਟਾਈਮ ਮਰਜ਼ੀ, ਕੋਈ ਚੱਕਰ ਨਹੀਂ।
ਠੀਕ ਆ, ਬਾਈ ਕਹਿੰਦਾ ਜਿੰਨਾ ਟਾਈਮ ਮਰਜ਼ੀ ਬਾਈ ਚਵਾਈ ਕਰ ਲੈ, ਕੋਈ ਕਰਮ ਵਾਲੀ ਨੂੰ ਚੱਕਰ ਨਹੀਂ। ਤੇ ਬਾਕੀ ਪਤਲੇ ਪਿੰਡੇ ਦੀ ਆ ਗਈ, ਚਮਕ ਦਮਕ ਵਾਲੀ ਪੂਰੀ ਆ ਬਾਈ, ਪਤਲੇ ਪਿੰਡੇ ਦੀ ਆ।
ਹਾਂ, ਪਤਲੇ ਪਿੰਡੇ ਦੇ,
ਸਿੰਗਾਂ ਦੀ ਕੁਆਲਿਟੀ ਆ ਜਿਹੜੀ ਬਹੁਤ ਚੰਗੀ ਆ ਗਈ, ਨਾਲੋਂ ਕਰਮ ਵਾਲੀ ਦੇ ਸਿੰਗ ਮੋੜੇ ਵਾ, ਫੇਸ ਵਗੈਰਾ ਮੱਥਾ ਮੁੱਥਾ ਚਮਕ ਦਮਕ ਚੈੱਕ ਕਰ ਸਕਦੇ ਹੋ ਤੁਸੀਂ ਝੋਟੀ ਦੀ, ਇੱਕ ਨੰਬਰ ਆ। ਤੇ ਬਾਈ ਚੋਣ ਚਵਾ ਕਿਸ ਤਰ੍ਹਾਂ ਦਾ ਇਹਦਾ?
ਪੂਰੀ ਠੰਡੀ ਨਰਮ ਪੋਲੇ, ਜਿੰਨੇ ਮਰਜ਼ੀ ਕੋਈ ਬੈਠੇ, ਨਰਮ ਧਾਰਾ।
ਠੀਕ ਆ, ਪੋਲੀ ਬਾਈ ਕਹਿੰਦਾ ਬਾਈ ਧਾਰ, ਲੇਵਾ ਇੱਕ ਨੰਬਰ, ਫੀਟਿੰਗ ਵਾਲਾ ਲੇਵਾ ਬਹੁਤ ਸੋਹਣਾ, ਕੱਲਾ ਕੱਲਾ ਥਣ ਲੱਗਿਆ ਪੂਰੀ ਵਿੱਥੀ ਤੇ ਬਾਈ ਕਹਿ ਸਕਦੇ ਲੈ, ਥਣਾਂ ਦਾ ਸਾਈਜ਼ ਵਗੈਰਾ ਚੈੱਕ ਕਰ ਸਕਦਾ, ਇੱਕ ਨੰਬਰ ਥਣ ਲੱਗਿਆ ਵਾ। ਬਾਕੀ ਸਾਊ ਸੀਲ ਫੁੱਲ, ਬਾਕੀ ਮੂਹਰੋਂ ਵੀ ਹਵਾਨਾ ਚੈੱਕ ਕਰ ਸਕਦੇ, ਬੜਾ ਚੰਗਾ ਆ ਗਿਆ। ਤੇ ਮਗਰ ਨੂੰ ਵੀ ਹਵਾਨਾ ਕਰਮ ਵਾਲੀ ਦਾ ਬਹੁਤ ਸੋਹਣਾ। ਮਾੜਾ ਜਿਹਾ ਕਰਾਇਓ ਇੱਧਰ ਨੂੰ ਬਾਈ, ਥੋੜਾ ਜਿਹਾ ਨਾ ਬਾਈ ਡਰਦੀ ਆ ਕਿਉਂਕਿ ਬਾਈ ਦਾ ਖੇਤਾਂ 'ਚ ਘਰ ਆ ਜਾਂਦਾ ਗਾ, ਤਾਂ ਕਰਕੇ ਇੱਧਰ ਆਉਣਾ ਜਾਣਾ ਬਾਈ ਕਹਿੰਦੇ ਘੱਟ ਆਗਾ, ਤਾਂ ਕਰਕੇ ਖੋਲ ਕੇ ਵੀ ਨਹੀਂ ਬਾਈ ਕਹਿੰਦੇ ਆਪਾਂ ਤੋਰ ਕੇ ਦਿਖਾਉਂਦੇ। ਤੋਰਨ ਦਾ ਕਾਰਨ ਇਹ ਆ ਬਾਈ ਕਹਿੰਦੇ ਇੱਧਰ ਨੂੰ ਬਾਈ ਬਾਣ ਖੁੱਲੇ ਆ, ਕਈ ਵਾਰ ਭੱਜ ਜਾਂਦਾ।
ਵਾਹਣਾ 'ਚ ਭੱਜ ਭੁੱਜ ਜਾਂਦੇ, ਡਰਦੇ ਆ ਨੇ ਇੱਥੇ।
ਹਾਂ ਡਰਦੀ ਆ ਬਾਈ ਕਹਿੰਦਾ ਵੀ ਕਈ ਵਾਰ ਬਾਈ ਛੁਡਾ ਕੇ ਭੱਜ ਨਾ ਜਾਵੇ, ਤਾਂ ਕਰਕੇ ਜੇ ਕੋਈ ਵੀਰ ਆਊਗਾ ਤਾਂ ਤੋਰਾ ਵਗੈਰਾ ਚੈੱਕ ਕਰ ਸਕਦੇ ਹੋ ਕਿ ਨਹੀਂ ਬਾਈ?
ਹਾਂ ਹਾਂ, ਜਦੋਂ ਮਰਜ਼ੀ ਆਪਦਾ ਜਿਵੇਂ ਮਰਜ਼ੀ।
ਹਾਂ ਵੈਸੇ ਓਕੇ ਆ ਤੋਰਾ ਤਾਰਾ ਬਾਈ?
ਹਾਂ, ਓਕੇ ਆ ਜੀ, ਉਹ ਤੋਰਾ ਤਾਰਾ।
ਠੀਕ ਆ, ਤੋਰਾ ਤਾਰਾ ਬਾਈ ਕਹਿੰਦੇ ਬਾਈ ਜਮਾ ਓਕੇ ਆ। ਬਾਕੀ ਜੇ ਗੱਲ ਕਰੀਏ ਕੱਦ ਕਾਠ ਦੀ, ਵਧੀਆ ਸੋਹਣਾ ਕਰਮ ਵਾਲੀ ਦਾ ਕੱਦ ਕਾਠ ਆ, ਸੂਈ ਸਵਾਈ ਆ ਬਾਈ, ਬੱਚਾ ਇਹਦੇ ਮਗਰ ਆ ਗਿਆ ਕਰਮ ਵਾਲੀ ਦੇ ਕੱਟਾ। ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ, ਪਤਲਾ ਪਤਲਾ ਕਰਮ ਵਾਲੀ ਨੂੰ ਕਹਿ ਸਕਦੇ ਆ, ਅੰਗ ਲੱਗਿਆ ਵਾ ਕੱਲਾ ਕੱਲਾ, ਥਣ ਵੀ ਇੱਕ ਨੰਬਰ ਲੱਗਿਆ ਵਾ ਬਹੁਤ ਸੋਹਣਾ। ਲੇਵੇ ਦੀ ਜਿਹੜੀ ਫੀਟਿੰਗ ਵਾਲਾ ਚੈੱਕ ਕਰਵਾ ਲਿਆ ਬਾਈ ਤੁਹਾਨੂੰ, ਬਹੁਤ ਸੋਹਣੀ ਫੀਟਿੰਗ ਆ ਕਰਮ ਵਾਲੀ ਦੇ ਲੇਵੇ ਦੀ।
ਕਿਆ ਬਾਤ ਹੈ, ਬਹੁਤ ਸੋਹਣਾ ਲਿਆ। ਤੇ ਬਾਈ ਇਹਦਾ ਮੁੱਲ ਫਿਰ ਕੀ ਰਹੂਗਾ ਲੈਣ ਦੇਣ?
ਇਕਾਨਵੇਂ ਹਜ਼ਾਰ।
ਹੋ ਜੂ ਥੋੜਾ ਘਣਾ ਮਾਨਤਾਨ?
ਹਾਂਜੀ, ਮਾਨਤਾਨ।
ਠੀਕ ਆ, ਇਕਾਨਵੇਂ ਹਜ਼ਾਰ ਰੁਪਏ ਵੀਰ ਕਹਿੰਦਾ ਬਾਈ ਮੁੱਲ ਆ, ਬਾਕੀ ਆਏ ਗਏ ਦਾ ਮਾਣ ਤਾਣ ਜ਼ਰੂਰ ਹੋ ਜਾਊਗਾ।
ਹਾਂਜੀ।
ਤੇ ਕੋਈ ਬਾਈ ਦਾ ਬਾਈ ਵਪਾਰ ਦਾ ਕੰਮ ਨਹੀਂ, ਆਪਣੀ ਘਰੇਲੂ ਪਸ਼ੂਆਂ ਚੋਂ ਇਹ ਝੋਟੀ ਸੇਲ ਕਰ ਰਿਹਾ। ਤੇ ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।